ਕਾਹੇ ਰੇ ਮਨ ਚਿਤਵੈ ਉਦਮ ਜਾ ਆਹਰ ਹਰ ਜੀਉ ਪਰਿਆ। ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ, ਹੇ ਮਨ, ਕਾਹੇ ਰੇ ਮਨ ਚਿਤਵੈ ਉਦਮ, ਤੂੰ ਉਦਮ ਕਿਉਂ ਕਰਦਾ ਹੈ? ਜਾ ਆਹਰ ਹਰ ਜੀਉ ਪਰਿਆ। ਪਰਮਾਤਮਾ ਨੇ ਤੇਰੇ ਲਈ, ਆਹਰ ਦਾ ਮਤਲਬ ਹੈ ਰਿਜ਼ਕ ਹੈ, ਖਾਣਾ ਪਾਣੀ ਹੈ, ਉਹ ਸਾਰਾ ਕੁਝ ਤੇਰੇ ਅੱਗੇ ਰੱਖਿਆ ਹੋਇਆ, ਤੈਨੂੰ ਉਦਮ ਕਰਨ ਦੀ ਕੀ ਲੋੜ ਹੈ? ਕੀ ਉਦਮ ਨਹੀਂ ਕਰਨਾ ਚਾਹੀਦਾ? ਨਹੀਂ ਗੁਰੂ ਪਿਆਰਿਓ, ਇੱਥੇ ਤਾਂ ਸਤਿਗੁਰ ਸਾਨੂੰ ਬਾਣੀ ਦੇ ਵਿੱਚ ਉਦਮ ਕਰਨ ਬਾਰੇ ਕਹਿ ਰਹੇ ਨੇ। ਉਦਮ ਕਰੋ ਵਡਭਾਗੀਓ, ਸਿਮਰੋ ਹਰ ਹਰ ਰਾਏ। ਸਤਿਗੁਰ ਕਹਿੰਦੇ ਉਦਮ ਕਰਨਾ ਨਹੀਂ ਛੱਡਣਾ ਚਾਹੀਦਾ, ਉਦਮ ਜੀਵਨ ਦੇ ਵਿੱਚ ਕਰਨਾ ਚਾਹੀਦਾ। ਪਰ ਇੱਥੇ ਸਤਿਗੁਰ ਕਹਿੰਦੇ ਤੈਨੂੰ ਉਦਮ ਕਰਨ ਦੀ ਕੀ ਜ਼ਰੂਰਤ ਹੈ? ਇਹਦਾ ਮਤਲਬ ਸਤਿਗੁਰ ਸੱਚੇ ਪਾਤਸ਼ਾਹ ਇੱਥੇ ਕੁਝ ਗੱਲ ਹੋਰ ਸਮਝਾਉਣਾ ਚਾਹੁੰਦੇ ਨੇ ਵੀ ਤੈਨੂੰ ਉਦਮ ਕਰਨ ਦੀ ਜ਼ਰੂਰਤ ਨਹੀਂ, ਰੱਬ ਨੇ ਸਭ ਕੁਝ ਤੈਨੂੰ ਪਹਿਲਾਂ ਹੀ ਦਿੱਤਾ ਹੋਇਆ ਹੈ। ਰੱਬ ਨੇ ਜਿੰਨਾ ਵੀ ਆਹਰ ਹੈ, ਰਿਜ਼ਕ ਹੈ, ਤੈਨੂੰ ਦਿੱਤਾ, ਤੈਨੂੰ ਕੀ ਉਦਮ ਕਰਨ ਦੀ ਜ਼ਰੂਰਤ ਹੈ? ਹੁਣ ਸਾਡੇ ਸਾਹਮਣੇ ਜਿੰਨਾ ਮਰਜ਼ੀ ਅਨਾਜ ਪਿਆ ਹੋਵੇ, ਅਸੀਂ ਕਹੀਏ ਵੀ ਉਦਮ ਕਰਨ ਦੀ ਲੋੜ ਨਹੀਂ, ਇਹ ਜੋ ਪੱਕੀਆਂ ਪਕਾਈਆਂ ਰੋਟੀਆਂ ਨੇ, ਪ੍ਰਸ਼ਾਦੇ ਨੇ, ਸਾਡੇ ਮੂੰਹ ਵਿੱਚ ਪੈ ਜਾਣਗੇ। ਨਹੀਂ, ਇਹਦਾ ਮਤਲਬ ਸਾਨੂੰ ਉਦਮ ਕਰਨਾ ਪਏਗਾ। ਸਤਿਗੁਰ ਤਾਂ ਉਦਮ ਕਰਨ ਨੂੰ ਕਹਿ ਰਹੇ ਨੇ, ਉਦਮ ਕਰੋ ਵਡਭਾਗੀਓ, ਹੇ ਵੱਡਿਆਂ ਭਾਗਾਂ ਵਾਲਿਓ ਉਦਮ ਕਰੋ। ਕਿਹੜਾ? ਸਿਮਰੋ ਹਰ ਹਰ ਰਾਏ, ਪਰਮਾਤਮਾ ਦੇ ਨਾਮ ਨੂੰ ਸਿਮਰੋ। ਹੁਣ ਇੱਥੇ ਸਮਝਣ ਦਾ ਯਤਨ ਕਰਿਓ ਵੀ ਕਿਹੜੇ ਉਦਮ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿ ਰਹੇ ਨੇ। ਸਤਿਗੁਰ ਕਹਿੰਦੇ ਕਾਹੇ ਰੇ ਮਨ, ਮਨ ਨੂੰ ਸੰਬੋਧਨ ਹੋ ਰਹੇ ਨੇ। ਕਿਹੜੇ ਮਨ ਨੂੰ? ਜਿਹੜਾ ਗੁਰੂ ਤੋਂ ਟੁੱਟਿਆ ਹੋਇਆ, ਜਿਹੜਾ ਰੱਬ ਤੋਂ ਟੁੱਟਿਆ ਹੋਇਆ, ਉਸ ਮਨ ਨੂੰ ਕਹਿ ਰਹੇ ਨੇ। ਚਿਤਵੈ ਉਦਮ, ਕਿਉਂ ਮਾੜੇ ਪਾਸੇ ਉਦਮ ਕਰਦਾ, ਕਿਉਂ ਭੈੜੇ ਪਾਸੇ ਉਦਮ ਕਰਦਾ ਤੂੰ? ਉਦਮ ਦੋ ਬੰਦੇ ਕਰਦੇ ਨੇ ਵੇਖੋ, ਚੰਗਾ ਮਨੁੱਖ ਵੀ ਕਰਦਾ ਤੇ ਮਾੜਾ ਮਨੁੱਖ ਵੀ ਕਰਦਾ। ਜਿਹੜਾ ਚੰਗਾ ਮਨੁੱਖ ਹੈ ਉਹ ਉਦਮ ਕਰਦਾ, ਜਿਵੇਂ ਹੁਣ ਰਾਤ ਹੋਈ ਹੈ ਨਾ, ਉਹਨੇ ਆਪਣੇ ਕੰਮਾਂ ਕਾਰਾਂ 'ਤੇ ਜਾਣਾ, ਉਹਨੇ ਆਪਣੀ ਡਿਊਟੀ 'ਤੇ ਜਾ ਕੇ ਗੇਟ ਦੇ ਉੱਤੇ ਜਿੱਥੇ ਵੀ ਉਹਦੀ ਡਿਊਟੀ ਲੱਗੀ ਹੈ, ਫੈਕਟਰੀ ਹੈ, ਕਾਰਖਾਨਾ, ਜਿੱਥੇ ਵੀ ਉਹ ਕੰਮ ਕਰਦਾ, ਉੱਥੇ ਜਾ ਕੇ ਉਹਨੇ ਬੈਠ ਜਾਣਾ। ਉਹ ਉਦਮ ਕਰ ਰਿਹਾ ਹੈ ਨਾ, ਉਹ ਮਿਹਨਤ ਕਰ ਰਿਹਾ ਹੈ ਨਾ, ਉਹ ਆਪਣੀ ਰੋਜੀ ਰੋਟੀ ਕਮਾ ਰਿਹਾ ਹੈ, ਉਹ ਉਦਮ ਕਰ ਰਿਹਾ ਹੈ। ਹੁਣ ਦੂਜਾ ਮਨੁੱਖ ਵੀ ਹੈ ਜਿਹਨੇ ਵੇਖਣਾ ਰਾਤ ਹੋ ਗਈ, ਉਹਨੇ ਉਦਮ ਕਿਹੜਾ ਕਰਨਾ? ਉਹਨੇ ਚੋਰੀਆਂ ਕਰਨੀਆਂ ਨੇ, ਉਹਨੇ ਰਾਹ ਜਾਂਦਿਆਂ ਨੂੰ ਲੁੱਟਣਾ, ਉਹਨੇ ਤਰਕੀਬ ਕਰਨੀ ਹੈ ਕਿ ਕਿਵੇਂ ਅੱਜ ਕਿਹਦਾ ਘਰ ਲੁੱਟਿਆ ਜਾਏ, ਕਿਹਦੇ ਘਰੇ ਡਾਕਾ ਮਾਰਿਆ ਜਾਏ। ਉਹ ਵੀ ਉਦਮ ਕਰ ਰਿਹਾ ਅਤੇ ਇੱਧਰ ਵੀ ਉਦਮ ਕਰ ਰਿਹਾ। ਉਦਮ ਦੋਨੇ ਹੀ ਨੇ, ਪਰ ਇੱਕ ਮਾੜਾ ਉਦਮ ਕਰ ਰਿਹਾ, ਇੱਕ ਚੰਗਾ ਉਦਮ ਕਰ ਰਿਹਾ। ਜਿਹੜਾ ਚੰਗਾ ਉਦਮ ਕਰ ਰਿਹਾ ਉਹ ਗੁਰੂ ਦੇ ਰਸਤੇ 'ਤੇ ਤੁਰ ਰਿਹਾ, ਜਿਹੜਾ ਮਾੜਾ ਉਦਮ ਕਰ ਰਿਹਾ ਉਹ ਮਨ ਦੇ ਕਹੇ 'ਤੇ ਤੁਰ ਰਿਹਾ ਹੈ, ਜੋ ਮਨ ਕਹਿ ਰਿਹਾ ਹੈ। ਗੁਰੂ ਨਹੀਂ, ਗੁਰੂ ਤਾਂ ਚੰਗੇ ਪਾਸੇ ਤੋਰਦਾ। ਇਸ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ, ਮਨ ਦੀ ਗੱਲ ਹੈ ਇੱਥੇ, ਮਨ ਨੂੰ ਸੰਬੋਧਨ ਹੋ ਕੇ ਕਹਿ ਰਹੇ ਨੇ, ਕਾਹੇ ਰੇ ਮਨ, ਹੇ ਮਨ, ਚਿਤਵੈ ਉਦਮ, ਤੂੰ ਉਹ ਉਦਮ ਕਿਉਂ ਕਰਦਾ ਜਿਹੜੇ ਉਦਮ ਤੋਂ ਸਤਿਗੁਰਾਂ ਨੇ ਤੈਨੂੰ ਰੋਕਿਆ? ਕਿਹੜਾ ਉਦਮ? ਸਤਿਗੁਰ ਕਹਿੰਦੇ, ਬੁਰੇ ਕਾਮ ਕੋ ਊਠ ਖਲੋਇਆ, ਆਹ ਉਦਮ ਕਰਦਾ। ਕਹਿੰਦੇ ਜਦੋਂ ਕੋਈ ਬੁਰਾ ਕੰਮ ਕਰਨਾ ਹੋਵੇ ਨਾ, ਕਿਸੇ ਦਾ ਮਾੜਾ ਕੰਮ ਕਰਨਾ ਹੋਵੇ, ਤਾਂ ਸਤਿਗੁਰ ਕਹਿੰਦੇ ਇੱਕਦਮ ਭੱਜ ਕੇ ਉੱਠਦਾ, ਭੱਜ ਕੇ ਕਰਨ ਜਾਂਦਾ, ਛੇਤੀ ਕਰਨ ਜਾਂਦਾ। ਬੁਰੇ ਕੰਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਜਿਹੜਾ ਉਦਮ ਤੈਨੂੰ ਕਰਨਾ ਚਾਹੀਦਾ ਸੀ, ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਸੀ, ਉਹ ਤਾਂ ਉਦਮ ਕੀਤਾ ਹੀ ਨਹੀਂ। ਰੱਬ ਦੇ ਨਾਮ ਦੀ ਜਦੋਂ ਵਾਰੀ ਆਉਂਦੀ ਹੈ, ਉਦੋਂ ਤੂੰ ਉਦਮ ਨਹੀਂ ਕਰਦਾ, ਉਦੋਂ ਨਹੀਂ ਉੱਠਦਾ। ਜਦੋਂ ਕਿਸੇ ਦਾ ਨੁਕਸਾਨ ਕਰਨਾ ਹੋਵੇ, ਸਤਿਗੁਰ ਕਹਿੰਦੇ ਉਦੋਂ ਤੂੰ ਬੜਾ ਉਦਮ ਕਰਦਾ। ਹੁਣ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਹੇ ਮਨ, ਇਹ ਉਦਮ ਨਾ ਕਰ ਕਿਸੇ ਨੂੰ ਲੁੱਟਣ ਦਾ, ਕਿਸੇ ਨੂੰ ਠੱਗਣ ਦਾ। ਜੇ ਤੈਨੂੰ ਰੱਬ ਨੇ ਜਨਮ ਦਿੱਤਾ ਨਾ, ਤਾਂ ਰਿਜ਼ਕ ਵੀ ਦਿੱਤਾ ਉਹਨੇ। ਆਖੋ ਸਤਨਾਮ। ਤੈਨੂੰ ਮਿਹਨਤ ਤਾਂ ਕਰਨੀ ਪਏਗੀ, ਮਾੜੇ ਪਾਸਿਓਂ ਨਹੀਂ, ਚੰਗੇ ਪਾਸੇ ਉਦਮ ਕਰਨਾ ਚਾਹੀਦਾ, ਪਰ ਮਾੜੇ ਪਾਸੇ ਕਿਉਂ ਉਦਮ ਕਰਦਾ? ਜਾ ਆਹਰ ਹਰ ਜੀਉ ਪਰਿਆ। ਰੱਬ ਨੇ ਤਾਂ ਤੇਰੇ ਜੀਵਨ ਦੇ ਵਿੱਚ ਤੇਰਾ ਦਾਣਾ ਪਾਣੀ ਤੈਨੂੰ ਲਿਖ ਕੇ ਭੇਜਿਆ ਹੈ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜੇ ਉਦਮ ਕਰਨਾ ਚੰਗਾ ਕਰ, ਮਾੜਾ ਨਹੀਂ। ਤੇ ਗੁਰੂ ਪਾਤਸ਼ਾਹ ਜੀ ਉਦਾਹਰਨ ਦਿੰਦੇ ਨੇ, ਸੈਲ ਪੱਥਰ ਮਹਿ ਜੰਤ ਉਪਾਏ, ਤਾਕਾ ਰਿਜ਼ਕ ਆਗੈ ਕਰ ਧਰਿਆ। ਸੈਲ ਪੱਥਰ ਮਹਿ, ਰੱਬ ਨੇ, ਅਕਾਲ ਪੁਰਖ ਨੇ ਪੱਥਰਾਂ ਦੇ ਵਿੱਚ ਜਿੰਨੇ ਵੀ ਕੀੜੇ ਨੇ, ਜੀਵ ਜੰਤੂ ਨੇ, ਉਹ ਜਿਹੜੇ ਪੱਥਰਾਂ ਦੇ ਵਿੱਚ ਵੀ ਰਹਿੰਦੇ ਨੇ ਜਾਂ ਪੱਥਰਾਂ ਦੇ ਬਾਹਰ ਵੀ ਰਹਿੰਦੇ ਨੇ, ਉੱਤੇ ਥੱਲੇ ਵੀ ਰਹਿੰਦੇ ਨੇ, ਪਰਮਾਤਮਾ ਨੇ ਤਾਂ, ਰੱਬ ਨੇ ਤਾਂ ਉਹ ਜੇ ਜੀਆਂ ਨੂੰ ਪੈਦਾ ਕੀਤਾ। ਸੈਲ ਪੱਥਰ ਮਹਿ, ਜਿਹੜੇ ਪੱਥਰਾਂ ਦੇ ਵਿੱਚ ਵੀ ਨੇ, ਜੰਤ ਉਪਾਏ, ਜੀਵ ਜੰਤੂ ਪੈਦਾ ਕੀਤੇ ਨੇ ਨਾ, ਤਾਕਾ ਰਿਜ਼ਕ ਆਗੈ ਕਰ ਧਰਿਆ। ਰੱਬ ਨੇ ਤਾਂ ਉਹਨਾਂ ਦਾ ਵੀ ਰਿਜ਼ਕ ਉਹਨਾਂ ਦੇ ਅੱਗੇ ਰੱਖਿਆ ਹੈ, ਉਹ ਵੀ ਉਦਮ ਕਰਦੇ ਨੇ ਨਾ। ਹੁਣ ਵੇਖੋ, ਜਿਹੜੇ ਪਹਾੜਾਂ ਦੇ ਵਿੱਚ ਜਾਂ ਪਹਾੜਾਂ ਦੇ ਉੱਤੇ ਜੀਵ ਜੰਤੂ ਨੇ, ਜੰਗਲੀ ਜਾਨਵਰ ਨੇ, ਜਿਹੜੇ ਜੰਗਲ ਵਿੱਚ ਰਹਿੰਦੇ ਨੇ, ਹੁਣ ਜਿਹੜੇ ਪਹਾੜਾਂ 'ਤੇ ਰਹਿੰਦੇ ਨੇ ਉਹਨਾਂ ਦਾ ਜਿਹੜਾ ਰਿਜ਼ਕ ਪਾਣੀ ਆ ਉਹ ਪਹਾੜਾਂ 'ਤੇ ਹੈ, ਅਤੇ ਜਿਹੜੇ ਜੰਗਲ ਦੇ ਵਿੱਚ ਨੇ ਉਹਨਾਂ ਦਾ ਜੰਗਲ ਵਿੱਚ ਹੈ। ਜਿਹੜੇ ਜਲ ਦੇ ਵਿੱਚ ਰਹਿੰਦੇ ਨੇ ਨਾ, ਉਹਨਾਂ ਦਾ ਖਾਣਾ ਪਾਣੀ ਜਿੰਨਾ ਵੀ ਹੈ ਉਹ ਜਲ ਦੇ ਵਿੱਚ ਹੈ। ਉਹ ਜਲ ਤੋਂ ਬਾਹਰ ਨਿਕਲ ਕੇ ਨਹੀਂ ਖਾਣਾ ਪਾਣੀ ਖਾਣ ਆਉਂਦੇ ਜਾਂ ਛਕਣ ਆਉਂਦੇ। ਰੱਬ ਨੇ ਉਹਨਾਂ ਦੀ ਵਿਧੀ ਹੀ ਇਸ ਤਰੀਕੇ ਨਾਲ ਬਣਾਈ ਹੈ, ਜੇ ਉਹ ਪਾਣੀ ਦੇ ਵਿੱਚ ਨੇ, ਜਲ ਦੇ ਵਿੱਚ ਨੇ, ਉਹਨਾਂ ਦਾ ਰਿਜ਼ਕ ਜਲ ਦੇ ਵਿੱਚ ਹੈ। ਜੀਆਂ ਕਾ ਆਹਾਰ ਜੀ ਹੈ ਭਾਵੇਂ ਕਿ, ਪਰ ਗੁਰੂ ਪਿਆਰਿਓ, ਜਿੱਥੇ ਰੱਬ ਨੇ ਜਿਹੜੇ ਵੀ ਜੀਵ ਜੰਤੂ ਨੂੰ ਪੈਦਾ ਕਰ ਦਿੱਤਾ ਨਾ, ਜੋ ਪੱਥਰ ਦੇ ਵਿੱਚ ਵੀ ਹੈ, ਪੱਥਰ ਸਾਰੇ ਪਾਸਿਓਂ ਬੰਦ ਹੈ। ਆਪਾਂ ਵੇਖਦੇ ਹਾਂ ਨਾ, ਅੱਜ ਸੋਸ਼ਲ ਮੀਡੀਆ 'ਤੇ ਬਹੁਤ ਤਰ੍ਹਾਂ ਦੀਆਂ ਵੀਡੀਓ ਵੀ ਆਉਂਦੀਆਂ ਨੇ ਕਿ ਉਹ ਪੱਥਰ ਤੋੜ ਕੇ ਦੇਖਦੇ ਨੇ, ਪੱਥਰ ਦੇ ਵਿੱਚੋਂ ਵੀ ਕੀੜਾ ਨਿਕਲਦਾ ਔਰ ਕੀੜਾ ਜਿਉਂਦਾ। ਕਿਉਂ? ਕਿਉਂਕਿ ਉਹ ਪੱਥਰ ਦੇ ਵਿੱਚ ਵੀ ਰੱਬ ਨੇ ਰਿਜ਼ਕ ਪਾਇਆ ਹੋਇਆ ਉਹਦਾ। ਜੇ ਪੱਥਰ ਵਿੱਚ ਕੀੜੇ ਨੂੰ ਜਨਮ ਦਿੱਤਾ ਤਾਂ ਰਿਜ਼ਕ ਵੀ ਉਹਦਾ ਨਾਲ ਹੀ ਹੈ। ਤੇ ਗੁਰੂ ਪਿਆਰਿਓ, ਇਸੇ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਬੜਾ ਸਾਨੂੰ ਸੋਹਣੇ ਤਰੀਕੇ ਨਾਲ ਸਮਝਾਉਣ ਦਾ ਯਤਨ ਕੀਤਾ। ਭਾਵੇਂ ਕਿ ਸਾਡੇ ਘਰ ਦੇ ਵਿੱਚ ਧੀਆਂ ਜਨਮ ਲੈਂਦੀਆਂ ਨੇ ਅਤੇ ਅਸੀਂ ਕਹਿ ਦਿੰਦੇ ਹਾਂ ਕਿ ਭਾਈ ਧੀਆਂ ਲਈ ਸਾਨੂੰ ਮੁਸ਼ੱਕਤ ਕਰਨੀ ਪਏਗੀ, ਧੀਆਂ ਲਈ ਸਾਨੂੰ ਬਹੁਤ ਕੁਝ ਕਰਨਾ ਪਏਗਾ, ਪਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਜੇ ਧੀਆਂ ਦਿੱਤੀਆਂ ਨੇ, ਰਿਜ਼ਕ ਵੀ ਨਾਲ ਹੀ ਦੇ ਦਿੱਤਾ। ਆਖੋ ਸਤਿਨਾਮ। ਇਸੇ ਕਰਕੇ ਮਿਹਨਤ ਕਰਨੀ ਪਏਗੀ, ਉਹਨਾਂ ਜੋਗਾ ਕਰਨਾ ਪਏਗਾ, ਪਰ ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਰੱਬ ਨੇ ਉਹਨਾਂ ਦੇ ਕਿੰਨੇ ਚੰਗੇ ਕਰਮ ਲਿਖੇ ਹੋਣ, ਉਹ ਤੈਥੋਂ ਵੀ ਅੱਗੇ ਹੋ ਜਾਣ, ਤੈਨੂੰ ਹੋਰ ਅੱਗੇ ਲੈ ਜਾਣ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਰ ਇੱਕ ਮਨੁੱਖ ਦਾ, ਹਰ ਇੱਕ ਜੀਵ ਦਾ ਪਰਮਾਤਮਾ ਨੇ ਜਿਹੜਾ ਰਿਜ਼ਕ ਹੈ ਉਹ ਲਿਖਿਆ ਹੋਇਆ ਹੈ। ਇਸ ਕਰਕੇ ਉਦਮ ਕਰਨ ਦੀ ਜ਼ਰੂਰਤ ਹੈ ਚੰਗੇ ਪਾਸੇ। ਹੁਣ ਜਿਹੜੇ ਜੀਵ ਨੇ ਉਹ ਕਿਸੇ ਨਾਲ ਠੱਗੀਆਂ ਥੋੜ੍ਹੀ ਕਰਦੇ ਨੇ, ਚੋਰੀਆਂ ਥੋੜ੍ਹੀ ਕਰਦੇ ਨੇ, ਡਾਕੇ ਥੋੜ੍ਹੀ ਮਾਰਦੇ ਨੇ। ਉਹਨਾਂ ਦਾ ਜਿੱਥੇ ਜੋ ਦਾਣਾ ਪਾਣੀ ਲਿਖਿਆ ਹੈ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਨੂੰ ਮਿਲ ਜਾਂਦਾ, ਪਰ ਉਹ ਉਦਮ ਕਰਦੇ ਨੇ ਚੰਗੇ ਪਾਸੇ, ਤੂੰ ਮਾੜੇ ਪਾਸੇ ਉਦਮ ਨਾ ਕਰੀਂ। ਸੈਲ ਪੱਥਰ ਮਹਿ ਜੰਤ ਉਪਾਏ, ਤਾਕਾ ਰਿਜ਼ਕ ਆਗੈ ਕਰ ਧਰਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਹੁਣ ਦੂਜੇ ਬੰਦ ਵਿੱਚ ਸਮਝਾਉਣਾ ਕਰਦੇ ਨੇ। ਜਨਨ ਪਿਤਾ ਲੋਕ ਸੁਤ ਬਨਤਾ, ਕੋਇ ਨਾ ਕਿਸ ਕੀ ਧਰਿਆ। ਜਨਨ ਮਤਲਬ ਜਨਨੀ, ਜਿਹਨੇ ਸਾਨੂੰ ਜਨਮ ਦਿੱਤਾ, ਭਾਵ ਸਾਡੀ ਮਾਂ, ਸਾਡੀ ਮਾਤਾ, ਪਿਤਾ ਸਾਡਾ ਬਾਪੂ, ਲੋਕ ਇਹ ਦੁਨੀਆਂਦਾਰੀ ਜਿੰਨੇ ਵੀ ਲੋਕ ਨੇ, ਸੰਸਾਰ ਹੈ। ਸੁੱਤ ਪੁੱਤਰ, ਧੀਆਂ ਪੁੱਤਰਾਂ ਦਾ ਜ਼ਿਕਰ ਕੀਤਾ। ਬਨਤਾ ਦਾ ਅਰਥ ਹੈ ਪਤਨੀ। ਕੋਏ ਨਾ ਕਿਸ ਕੀ ਧਰਿਆ, ਮਹਾਰਾਜ ਕਹਿੰਦੇ ਕੋਈ ਇੱਥੇ ਕਿਸੇ ਦਾ ਨਹੀਂ। ਤੇ ਸਤਿਗੁਰ ਸੱਚੇ ਪਾਤਸ਼ਾਹ ਦਾ ਇਸ਼ਾਰਾ ਇਸ ਗੱਲ ਵੱਲ ਹੈ ਕਿ ਹੇ ਮਨੁੱਖ, ਤੂੰ ਆਪਣੇ ਜੀਵਨ ਦੇ ਵਿੱਚ ਦਸਾਂ ਨੋਹਾਂ ਦੀ ਕਿਰਤ ਕਰ, ਤੂੰ ਆਪਣੇ ਇਸ ਮਨੁੱਖਾ ਜੀਵਨ ਦੇ ਵਿੱਚ ਚੰਗੀ ਮਿਹਨਤ ਕਰ, ਚੰਗਾ ਉਦਮ ਕਰ, ਜਿਸ ਕਰਕੇ ਤੇਰਾ ਜਿਹੜਾ ਪਰਿਵਾਰ ਹੈ ਉਹ ਸੁਖੀ ਵੀ ਰਹਿ ਸਕੇ। ਪਰ ਜੇ ਤੂੰ ਠੱਗੀਆਂ ਚੋਰੀਆਂ ਕਰਕੇ, ਲੁੱਟਾਂ ਖੋਹਾਂ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ ਨਾ, ਤਾਂ ਸਤਿਗੁਰ ਕਹਿੰਦੇ ਕੋਏ ਨਾ ਕਿਸ ਕੀ ਧਰਿਆ। ਜਿੱਦਣ ਤੇਰੇ 'ਤੇ ਭੀੜ ਪੈ ਗਈ ਨਾ, ਇਹਨਾਂ ਨੇ ਕਿਸੇ ਨੇ ਤੇਰਾ ਆਸਰਾ ਨਹੀਂ ਬਣਨਾ। ਆਖੋ ਸਤਿਨਾਮ। ਫਿਰ ਕਈ ਵਾਰੀ ਕਹਿ ਦਿੰਦੇ ਆ ਨਾ ਵੀ ਅਸੀਂ ਕਿਹੜਾ ਤੈਨੂੰ ਆਖਿਆ ਸੀ ਬਾਪੂ ਵੀ ਚੋਰੀ ਕਰਕੇ ਲੈ ਕੇ ਆ ਜਦੋਂ ਬਾਪੂ ਫਸ ਜਾਵੇ, ਅਸੀਂ ਕਿਹੜਾ ਆਖਿਆ ਸੀ ਨਾ ਡਾਕੇ ਮਾਰ, ਤੂੰ ਮਾੜੇ ਕਰਮ ਕੀਤੇ ਹੁਣ ਤੂੰ ਭੋਗ। ਫਿਰ ਸਤਿਗੁਰ ਕਹਿੰਦੇ ਟੱਬਰ ਵੀ ਸਾਥ ਛੱਡ ਦਿੰਦਾ ਹੈ, ਭੈਣ ਭਰਾ ਸਾਕ ਸੰਬੰਧੀ ਸਭ ਲੋਕ ਪਾਸੇ ਹੋ ਜਾਂਦੇ ਨੇ। ਭਾਈ ਅਸੀਂ ਕਿਹੜਾ ਤੈਨੂੰ ਕਹਿੰਦੇ ਸੀ ਵੀ ਤੂੰ ਠੱਗੀਆਂ ਚੋਰੀਆਂ ਕਰਕੇ ਲੈ ਕੇ ਆ, ਤੂੰ ਲੁੱਟਾਂ ਖੋਹਾਂ ਕਰਕੇ ਲੈ ਕੇ ਆ, ਤੈਨੂੰ ਤਾਂ ਮਿਹਨਤ ਕਰਨੀ ਚਾਹੀਦੀ ਸੀ, ਉਹ ਤੂੰ ਕੀਤੀ ਨਹੀਂ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਫਿਰ ਪਰਿਵਾਰ ਵੀ ਸਹਾਈ ਨਹੀਂ ਹੁੰਦਾ, ਉਹ ਵੀ ਆਸਰਾ ਨਹੀਂ ਬਣਦਾ। ਇਸ ਕਰਕੇ ਫੇਰ ਉਦਾਹਰਨ ਦਿੰਦੇ ਨੇ, ਸਿਰ ਸਿਰ ਰਿਜ਼ਕ ਸੰਬਾਹੇ ਠਾਕੁਰ, ਕਾਹੇ ਮਨ ਭਉ ਕਰਿਆ। ਹੇ ਮਨ, ਕਿਉਂ ਭਉ ਕਰਦਾ, ਭਾਵ ਡਰ ਰਿਹਾ। ਸਿਰ ਸਿਰ ਰਿਜ਼ਕ ਸੰਬਾਹੇ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਉਹ ਜਿਹੜਾ ਰਿਜ਼ਕ ਹੈ, ਉਹ ਸਾਰੇ ਜੀਵਾਂ ਦੇ ਸਿਰਾਂ ਦੇ ਵਿੱਚ ਹੈ, ਭਾਵ ਹਰ ਇੱਕ ਤੱਕ ਅਪੜਾਉਂਦਾ ਹੈ, ਪਹੁੰਚਾਉਂਦਾ ਹੈ। ਫਿਰ ਤੂੰ ਡਰਦਾ ਕਿਉਂ ਹੈ? ਫਿਰ ਤੂੰ ਚਿੰਤਾ ਕਿਉਂ ਕਰਦਾ ਹੈ? ਤੈਨੂੰ ਮਿਹਨਤ ਕਰਨੀ ਚਾਹੀਦੀ ਹੈ ਚੰਗੇ ਪਾਸੇ, ਮਾੜੇ ਪਾਸੇ ਨਹੀਂ। ਫਿਰ ਸਤਿਗੁਰ ਅੱਗੇ ਉਦਾਹਰਨ ਦਿੰਦੇ ਨੇ, ਊੜੈ ਊੜ ਆਵੈ ਸੈ ਕੋਸਾਂ, ਤਿਸ ਪਾਛੈ ਬਚਰੇ ਛਰਿਆ। ਸਤਿਗੁਰ ਕਹਿੰਦੇ ਊੜੈ ਊੜ ਆਵੈ ਸੈ ਕੋਸਾਂ, ਕੋਸਾਂ ਦਾ ਅਰਥ ਹੈ ਕੂੰਜਾਂ। ਜਿਹੜੀਆਂ ਕੂੰਜਾਂ ਨੇ ਨਾ, ਸੈ ਮਤਲਬ 100, ਕਈ ਕਿਲੋਮੀਟਰਾਂ ਦਾ ਸਫ਼ਰ ਤੈਅ ਕਰਕੇ ਪਿੱਛੇ ਆਪਣੇ ਛੋਟੇ ਛੋਟੇ ਬੱਚੜਿਆਂ ਨੂੰ ਛੱਡ ਕੇ ਆਉਂਦੀਆਂ ਨੇ। ਊੜੇ ਊੜ ਆਵੈ ਸੈ ਕੋਸਾਂ, ਕੂੰਜਾਂ ਉੱਡ ਕੇ ਆਉਂਦੀਆਂ ਨੇ। ਤਿਸ ਪਾਛੈ ਬਚਰੇ ਛਰਿਆ, ਆਪਣੇ ਆਲ੍ਹਣਿਆਂ ਵਿੱਚ ਆਪਣੇ ਬੱਚਿਆਂ ਨੂੰ, ਆਪਣੇ ਪੰਛੀਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਆਪਣੇ ਰਿਜ਼ਕ ਨੂੰ, ਆਪਣੇ ਆਹਾਰ ਨੂੰ ਲੱਭਣ ਦੇ ਲਈ ਉੱਡ ਪੈਂਦੀਆਂ ਨੇ। ਸਤਿਗੁਰ ਕਹਿੰਦੇ ਤਿਨ ਕਵਣ ਖਿਲਾਵੈ ਕਵਣ ਚੁਗਾਵੈ। ਫਿਰ ਉਹ ਕੂੰਜਾਂ ਦੇ ਬੱਚਿਆਂ ਨੂੰ ਕੌਣ ਖਿਲਾਉਂਦਾ ਬਈ, ਕੌਣ ਧਿਆਨ ਰੱਖਦਾ? ਕਵਣ ਖਿਲਾਵੈ ਕਵਣ ਚੁਗਾਵੈ, ਮਨ ਮਹਿ ਸਿਮਰਨ ਕਰਿਆ। ਪਰ ਕੂੰਜਾਂ ਮਨ ਦੇ ਵਿੱਚ ਸਿਮਰਨ ਕਰਦੀਆਂ ਨੇ, ਧਿਆਨ ਧਰਦੀਆਂ ਨੇ ਵੀ ਸਾਡੇ ਪਿੱਛੇ ਬੱਚੇ ਨੇ, ਅਸੀਂ ਜੋ ਵੀ ਉੱਡ ਕੇ ਜਿੱਥੇ ਵੀ ਆਏ ਹਾਂ, ਅਸੀਂ ਆਪਣਾ ਦਾਣਾ ਪਾਣੀ ਚੁਗ ਕੇ ਵਾਪਸ ਆਪਣੇ ਆਲ੍ਹਣਿਆਂ ਦੇ ਵਿੱਚ ਜਾਣਾ ਹੈ। ਪਰ ਉਹ ਬੱਚਿਆਂ ਦੀ ਜਿਹੜੀ ਰੱਖਿਆ ਹੈ, ਸਤਿਗੁਰ ਕਹਿੰਦੇ ਉਹ ਰੱਬ ਕਰ ਰਿਹਾ ਹੈ। ਤੇ ਫਿਰ ਕਹਿੰਦੇ ਤੂੰ ਕਿਉਂ ਪਰਵਾਹ ਕਰਦਾ, ਦਸਾਂ ਨੋਹਾਂ ਦੀ ਕਿਰਤ ਕਰ। ਸਤਿਗੁਰ ਕਹਿੰਦੇ ਉਹਦੇ ਨਾਲ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੇਰੀ ਤੇ ਤੇਰੇ ਬੱਚਿਆਂ ਦੀ ਹਿਫਾਜ਼ਤ ਆਪ ਕਰੇਗਾ। ਅੱਗੇ ਸਤਿਗੁਰ ਕਹਿੰਦੇ ਸਭ ਨਿਧਾਨ 10 ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਸਭ ਮਤਲਬ ਸਾਰੇ, ਨਿਧਾਨ ਮਤਲਬ ਖਜ਼ਾਨੇ, 10 10 ਗਿਣਤੀ ਦੇ, ਅਸ਼ਟ 8, 10 ਤੇ 8 18, ਸਿਧਾਨ ਸਿੱਧੀਆਂ। ਸਤਿਗੁਰ ਕਹਿੰਦੇ ਸਾਰੇ ਖਜ਼ਾਨੇ ਤੇ 18 ਸਿੱਧੀਆਂ ਠਾਕੁਰ ਕਰ ਤਲ ਧਰਿਆ। ਜਿਹੜਾ ਰੱਬ ਹੈ ਨਾ, ਕਰ ਤਲ ਧਰਿਆ, ਉਹਦੇ ਤਲੀ ਦੇ ਉੱਤੇ ਨੇ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਤੇਰਾ ਅੰਤ ਨਾ ਪਾਰਾਵਰਿਆ। ਹੇ ਨਾਨਕ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਤੋਂ ਬਲਿਹਾਰ ਜਾਣਾ ਚਾਹੀਦਾ ਹੈ, ਜਿਹਦਾ ਅੰਤ ਪਾਇਆ ਹੀ ਨਹੀਂ ਜਾ ਸਕਦਾ। ਕਹਿਣ ਦਾ ਮਤਲਬ ਇਹ ਹੈ ਵੀ ਸਤਿਗੁਰ ਸੱਚੇ ਪਾਤਸ਼ਾਹ ਇਸ਼ਾਰਾ ਕਰ ਰਹੇ ਨੇ ਵੀ ਉਹ ਰੱਬ ਨਾਲ ਜੁੜ, ਤੈਨੂੰ ਉਦਮ ਕਰਨ ਦੀ ਜ਼ਰੂਰਤ ਹੈ, ਚੰਗੇ ਪਾਸੇ ਉਦਮ ਕਰੀਂ, ਮਾੜੇ ਪਾਸੇ ਉਦਮ ਨਾ ਕਰੀਂ, ਮਾੜੇ ਪਾਸੇ ਨਾ ਚੱਲੀਂ। ਜੇ ਤੂੰ ਚੰਗੇ ਪਾਸੇ ਤੁਰੇਂਗਾ ਨਾ, ਜਿਵੇਂ ਰੱਬ ਨੂੰ ਫਿਕਰ ਹੁੰਦੀ ਹੈ, ਇੱਕ ਕੂੰਜ ਉੱਡ ਕੇ, ਕੂੰਜਾਂ ਉੱਡ ਕੇ, ਪੰਛੀ ਉੱਡ ਕੇ ਆਪਣੇ ਬੱਚਿਆਂ ਨੂੰ ਆਲ੍ਹਣਿਆਂ ਦੇ ਵਿੱਚ ਛੱਡ ਕੇ ਕੋਹਾਂ ਕੋਹਾਂ, ਸੈਂਕੜੇ ਸੈਂਕੜੇ ਕਿਲੋਮੀਟਰਾਂ ਦੂਰ ਆਪਣੇ ਦਾਣਾ ਪਾਣੀ ਚੁਗਣ ਲਈ ਤੁਰ ਪੈਂਦੀਆਂ ਨੇ, ਪਰ ਰੱਬ ਉਹਨਾਂ ਦੀ ਹਿਫਾਜ਼ਤ ਕਰਦਾ। ਮਹਾਰਾਜ ਕਹਿੰਦੇ, ਤੂੰ ਚੰਗੇ ਪਾਸੇ ਉਦਮ ਕਰੀਂ, ਤੇਰੇ ਪਰਿਵਾਰ ਦੀ, ਤੇਰੀ ਰੱਬ ਆਪ ਬਾਂਹ ਫੜੇਗਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਜਿਹੜਾ ਅਕਾਲ ਪੁਰਖ ਹੈ, ਰੱਬ ਹੈ, ਪਰਮੇਸ਼ਰ ਹੈ, ਉਹ ਆਪ ਉਹਨਾਂ ਦੀ ਰੱਖਿਆ ਕਰੇਗਾ। ਤੇ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਨੇ ਇਸ ਸ਼ਬਦ ਦੇ ਵਿੱਚ ਜਿੱਥੇ ਸਾਨੂੰ ਸੰਗਤ ਕਰਨ ਬਾਰੇ ਦੱਸਿਆ ਵੀ ਭਾਈ ਕਿਹੜੀ ਸੰਗਤ ਕਰਨੀ ਹੈ, ਉੱਥੇ ਸਤਿਗੁਰਾਂ ਨੇ ਉਦਮ ਦੱਸਿਆ ਵੀ ਉਦਮ ਕਿਹੜਾ ਕਰਨਾ ਹੈ। ਚੰਗੇ ਪਾਸੇ ਉਦਮ ਕਰਨਾ ਹੈ ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਰੱਬ ਆਪ ਸਹਾਈ ਹੁੰਦਾ। ਜੇ ਮਾੜੇ ਪਾਸੇ ਉਦਮ ਕਰਾਂਗੇ, ਫਿਰ ਰੱਬ ਨੇ ਪਿੱਛੇ ਹੋ ਜਾਣਾ, ਫਿਰ ਜਮਾਂ ਨੇ ਅੱਗੇ ਆ ਜਾਣਾ, ਫਿਰ ਲੇਖਾ ਦੇਣਾ ਪਏਗਾ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ, ਰੱਬ ਫਿਰ ਲੇਖਾ ਮੰਗੇਗਾ ਹੀ ਮੰਗੇਗਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।